ਇਹ ਬਸ ਬਸ ਇਹ ਗਾਣੇ ਹਾਂ ਕਰਦਾ ਹਾਂ।
ਆਜੋ ਆਜੋ, ਖਲੋ ਜਾਓ, ਆਜੋ ਤੁਸੀਂ ਲਾਗੇ ਲਾਗੇ ਹੋ ਜਾਓ, ਆਜੋ, ਲਾਗੇ ਹੋ ਜਾਓ, ਲਾਗੇ ਹੋ ਜਾਓ ਭੈਣਾ, ਆਜੋ। ਕੁਛ ਨਹੀਂ ਹੁੰਦਾ ਇਹਦੇ ਨਾਲ, ਕੋਈ ਹੋਣਾ ਥੋੜਾ ਵਾ।
ਇੱਥੇ ਫਿਰ ਲੱਗ ਲਿਆ ਕਰ ਸਿੱਧੀ ਆ, ਇਹ ਟੇਢੀ ਆਉਣ ਡਈ ਆ। ਲੈ ਲਈ।
ਨਹੀਂ ਰਹਿੰਦੇ ਕੋ ਆ ਜਾਂਦਾ।
ਹਾਂਜੀ ਸਰ, ਕਿਹੜਾ ਪਿੰਡ ਹੈ?
ਇਹ ਮਰੜੀ ਖੁਰਦ ਜੀ।
ਠੀਕ ਆ, ਤੇ ਕਿੰਨੀ ਪੋਲਿੰਗ ਹੋ ਚੁੱਕੀ ਅੱਜ ਤੱਕ, ਹੁਣ ਤੱਕ ਵੋਟ?
ਪੋਲ ਪੋਲਿੰਗ ਬਾਬਾ ਜੀ ਇਸ ਵੇਲੇ ਸਾਢੇ ਕੁ ਤਿੰਨ ਸੌ ਹੋ ਹੋ ਚੁੱਕੀ ਹੈ।
ਠੀਕ ਹੈ ਜੀ, ਤੇ ਕਿੰਨੀ ਵੋਟ ਹੈ ਪਿੰਡ ਦੀ?
ਸੱਤ ਸੌ ਦੇ ਜਿਹੜਾ ਹੈ।
ਤੇ ਕਿੰਨੀ ਪੋਲਿੰਗ ਹੋ ਗਈ ਤੁਹਾਡੇ ਅੰਦਾਜ਼ੇ ਨਾਲ?
ਸਾਢੇ ਤਿੰਨ ਸੌ ਚਾਰ ਸੌ ਦੇ ਏੜੇ ਦੇਣੀ ਦਾ।
ਤੇ ਸਾਰਾ ਕੰਮ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲਿਆ।
ਚਲੋ, thank you sir. ਤੇ
ਇੱਥੋਂ ਸੋਲਾਂ ਸੌ ਤੀਹ ਵੋਟਾਂ ਜੀ।
ਤੇ ਪੋਲਿੰਗ ਕਿੰਨੀ ਹੋ ਚੁੱਕੀ ਆ?
ਪੋਲਿੰਗ ਕੋਈ ਪੰਜਾਹ ਪਰਸੈਂਟ ਦੇ ਲਾਗੇ।
ਤੇ ਕਿੰਨੀ ਕੁ ਹੋ ਸਕਦੀ ਹੈ ਤੁਹਾਡੇ ਆਈਡੀਏ ਨਾਲ?
ਬਸ ਪੰਜਾਹ ਤੋਂ ਬਵੰਜਾ ਹੋ ਜੂਗੀ ਜੀ।
ਤੇ ਸ਼ਾਂਤਮਈ ਤਰੀਕੇ ਦੇ ਨਾਲ ਹੀ ਮਾਹੌਲ ਚੱਲਿਆ ਵਾ ਕਿ ਜਾਂ ਕੋਈ?
ਬਿਲਕੁਲ ਸ਼ਾਂਤੀ ਨਾਲ, ਸ਼ਾਂਤੀ ਨਾਲ ਜੀ, ਸ਼ਾਂਤੀ ਨਾਲ।
ਓਕੇ, thank you sir.
ਓਕੇ ਜੀ। ਕਰਦਾ ਜੀ।
ਤੂੰ ਇੱਧਰ ਆ ਕਰ। ਉਹ ਜਵਾਨਾ ਮਾਸ ਹੈਲੋ।
ਉਹ ਕੀ ਨਾਂ ਤੇਰਾ?
ਰਾਜਵੀਰ।
ਰਾਜ
ਉਹ ਤੇ ਹੁਣ ਫਿਰ ਉਹਦੀ ਘਰ ਦੀ ਦਾ ਨਾਮ ਰਾਈ ਹੋਈ।
ਹਾਂ।
ਲਾ।
ਉਹ ਕੀ ਨਾਂ ਤੇਰਾ?
ਰਾਜਵੀਰ।
ਰਾਜ।
ਉਹ ਤੇ ਹੁਣ ਫਿਰ ਉਹਦੀ ਘਰ ਦੀ ਦਾ ਨਾਮ ਰਾਈ ਹੋਈ।
ਹਾਂ।
ਲਾ।
ਤੇ ਇੱਥੇ ਸ਼ਾਂਤਮਈ ਤਰੀਕੇ ਨਾਲ ਹੀ ਮਾਹੌਲ ਚੱਲ ਰਿਹਾ ਵਾ। ਵਧੀਆ, ਬਿਲਕੁਲ ਓਕੇ ਰਿਪੋਰਟ। Thank you. ਕਰਦਾ। ਨਾਮ ਆਪਣਾ?
ਮੇਰਾ ਨਾਮ ਜੀ ਸਾਜਨ ਸਿੱਧੂ, ਪਿੰਡ ਸ਼ਾਮ ਪਿੰਡ ਸ਼ਾਮ ਨਗਰ।
ਤੇ ਪਿੰਡ? ਅੱਛਾ, ਤੇ ਇੱਥੇ ਪਿੰਡ ਦੀ ਕਿੰਨੀ VOTING ਹੈ ਆਪਣੀ?
ਬਾਈ ਤੇਈ ਸੌ ਵੋਟ ਆ ਜੀ ਇੱਥੋਂ ਦੀ।
ਤੇ ਪੋਲਿੰਗ ਕਿੰਨੀ ਹੋ ਚੁੱਕੀ ਹੈ ਸਰ?
ਅੱਠ ਸੌ ਸਾਢੇ ਅੱਠ ਸੌ ਹੋ ਚੁੱਕੀ ਹੈ, ਦੋ ਬੂਥ ਜੇ ਸਾਡੇ।
ਤੇ ਕੋਈ ਅਣਸਾਮੀ ਘਟਨਾ ਤੇ ਜਾਂ ਸ਼ਾਂਤਮਈ ਤਰੀਕੇ ਦੇ ਨਾਲ VOTING ਪਈ ਆ?
ਨਹੀਂ ਜੀ, ਕੋਈ ਸ਼ਾਂਤੀ ਨਾਲ, ਬਹੁਤ ਪਿਆਰ ਨਾਲ, ਬਹੁਤ ਪਿਆਰ ਨਾਲ, ਸ਼ਾਂਤੀ ਨਾਲ ਹੋ ਗਿਆ ਜੀ।
ਠੀਕ ਹੈ, ਕੋਈ ਪ੍ਰੋਬਲਮ?
ਨਹੀਂ ਜੀ, ਕੋਈ ਦਿੱਕਤ ਨਹੀਂ ਹੈ।
Thank you sir, ਕਰ ਦੋ ਬੰਦ। ਲਿਆ ਕਮਾਂਡਰ। ਹਾਂਜੀ ਸਰ, ਇੱਥੇ ਠੀਕ ਠਾਕ ਹੀ ਚੱਲਣ ਡਿਆ ਕੰਮ?
ਠੀਕ ਠਾਕ, ਵਧੀਆ ਹੀ ਚੱਲਣ ਡਿਆ ਬਹੁਤ ਵਧੀਆ।
ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਨਹੀਂ, ਪ੍ਰੋਬਲਮ ਕੋਈ ਨਹੀਂ ਜੀ।
ਐ ਸ਼ਾਂਤਮਈ ਢੰਗ ਦੇ ਨਾਲ ਪੈ ਰਹੀ?
ਸ਼ਾਂਤੀ ਨਾਲ ਸ਼ਾਂ- ਸ਼ਾਂਤੀ ਨਾਲ ਹੋਣਾ ਸਭ ਕੁਝ, ਸ਼ਾਂਤੀ।
ਹਾਂ ਤਾਂ ਬਾਈ ਸ਼ਾਮ
ਨਹੀਂ ਵੀ ਜੀ।
ਸੁਪਾਰੀ ਵਿੰਡ ਕਿਲਾ ਤੇ ਦੋ ਦੋਵਾਂ ਦੀ ਸਾਂਝੀ।
ਦੋਵਾਂ ਦਾ ਬੂਥ ਇਕੱਠਾ ਹੀ।
ਬੂਥ ਇਕੱਠਾ ਲੱਗਾ ਪਿੰਡ ਸੁਪਾਰੀ ਵਿੰਡ ਤੇ ਕਿਲਾ।
ਦੋਵਾਂ ਸਾਂਝਾ।
ਅਭੀ ਨੂੰ ਕਰਾਂ ਕੁਸ਼ਤੀ।
ਹਾਂਜੀ ਸਰ, ਪਿੰਡ ਦਾ ਨਾਮ ਦੱਸ ਕੇ ਤੇ ਆਪਣਾ ਨਾਮ ਦੱਸ ਕੇ ਜਰਾ ਕਿਹੜਾ ਵਿਚਾਰ ਸਮਝੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪ ਮੀਡੀਆ ਇੰਚਾਰਜ ਦਾ ਤੁਹਾਡਾ ਧੰਨਵਾਦ ਕਰਦੇ ਜਿਨ੍ਹਾਂ ਨੇ ਏਡੀ ਦੂਰ ਪਹੁੰਚ ਕੇ ਸਾਡੇ ਪਿੰਡ ਦੀ ਰਹਿਨੁਮਾਈ ਉਹ ਕੀਤਾ ਹੈ, ਆਪਣਾ ਤੇ ਆ ਵੋਟਾਂ ਦਾ ਸਰਵੇ ਕਰਨ। ਸੋ ਨਾਮ ਮੇਰਾ ਬਲਜੀਤ ਸਿੰਘ ਹੈ, ਚੇਅਰਮੈਨ ਮਾਰਕੀਟ ਕਮੇਟੀ ਮਜੀਠਾ, ਪਿੰਡ ਮੇਰਾ ਜੱਜਿਆਣੀ। ਤੇ ਅੱਜ ਜਿਹੜੀ ਸਾਡੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਵੋਟ ਆ ਉਹ ਪੋਲਿੰਗ ਹੋ ਰਹੀ ਆ ਤੇ ਕੁਝ ਟੋਟਲ ਗਿਆਰਾਂ ਸੌ ਵੋਟ ਆ ਸਾਡੇ ਇੱਥੇ।
ਅੱਛਾ, ਪਿੰਡ ਦੀ ਗਿਆਰਾਂ ਸੌ ਵੋਟ ਆ ਤੇ ਕ- ਕੁੱਲ ਕਿੰਨੀ ਕੁ ਵਜੇ ਪੈ ਚੁੱਕੀ ਆ?
ਹਾਂਜੀ, ਇਸ ਵੇਲੇ ਕੁਝ ਇੱਕ ਕੁ ਵਜੇ ਨਾਲ ਮੈਂ ਗਿਆ ਹਾਂ ਅੰਦਰ, ਪੁੱਛ ਕੇ ਆਇਆ ਤੇ ਢਾਈ ਸੌ ਤੋਂ ਪਲੱਸ ਹੋ ਗਈ ਪੋਲ।
ਅੱਛਾ ਜੀ। ਤੇ ਕਿੰਨੀ ਪੈ ਚੁੱਕੀ, ਕਿੰਨੀ ਕੁ ਪਊਗੀ ਤੁਹਾਡੇ ਅੰਦਾਜ਼ੇ ਨਾਲ?
ਮੇਰੇ ਹਿਸਾਬ ਦੇ ਨਾਲ ਮਹਾ ਪੰਜ ਪੰਜ ਸਾਢੇ ਪੰਜ ਸੌ ਹੀ ਹੋਊਗੀ ਪੋਲ, ਪੰਜ ਸੌ ਤੱਕ।
ਠੀਕ ਹੈ ਜੀ। ਤੇ ਇੰਨਾ ਢਿੱਲਾ ਕਿਉਂ ਕੰਮ?
ਤੇ ਲਾ ਤੁਹਾਨੂੰ ਪਤਾ ਇਹ ਸੰਮਤੀਆਂ ਦੀ ਇਲੈਕਸ਼ਨ 'ਚ ਨਹੀਂ ਇੰਨਾ ਫਿਰ ਨਾ ਜਨਤਾ ਧਿਆਨ ਦਿੰਦੀ ਹੈ, ਤੇ ਬਥੇਰਾ ਸਾਰਿਆਂ ਵੱਲ ਗਏ ਵੋਟਰਾਂ ਵੱਲ, ਹੁਣ ਵੀ ਘਰਾਂ ਤੋਂ ਕੱਢ ਕੱਢ ਕੇ ਲੈ ਕੇ ਆਉਂਦੇ ਸਾਰੇ ਲੋਕ।
ਠੀਕ ਹੈ, ਕਿਉਂਕਿ ਅਸੀਂ ਵੀ ਹੁਣ ਕੈਮਰਾ ਮਾਰ ਕੇ ਵੇਖਿਆ ਵਾ ਤੇ ਵੋਟਰ ਜਿਹੜੇ ਪਾਉਣ ਵਾਲੇ ਵੋਟਾਂ ਆ ਉਹ ਬਹੁਤ ਘੱਟ ਨਜ਼ਰ ਆ ਰਹੇ ਨੇ ਉੱਥੇ।
ਹਾਂਜੀ, ਕੋਈ ਜਿਸ ਤਰ੍ਹਾਂ ਅੱਗੇ ਲਾਈਨਾਂ ਲੱਗਦੀਆਂ ਹੁੰਦੀਆਂ ਸੀ ਐਮਐਲਏ ਵਾਰੀ, ਸਰਪੰਚੀ ਵਾਰੀ, ਉਹ ਲਾਈਨ ਲੱਗੀ ਨਹੀਂ ਕਿਤੇ ਵੀ, ਜਾਂਦੇ ਜਿਹੜੇ ਉਸ ਵੇਲੇ ਪਾ ਕੇ ਆਈ ਜਾਂਦੇ ਆ।
ਠੀਕ ਹੈ ਜੀ, ਓਕੇ।
ਹਾਂਜੀ, ਪੂਰੀ ਜਿੱਦਾਂ ਖਿੱਚੋ ਤਾਣ ਉਹ ਨਹੀਂ ਜਨਤਾ 'ਚ ਨਹੀਂ ਹੈਗੀ, ਲੀਡਰਾਂ 'ਚ ਜਿਹੜੇ ਵਰਕਰ ਉਹਨਾਂ 'ਚ ਹੈਗੀ ਹੈ।
ਠੀਕ ਹੈ, thank you sir.
ਹਾਂਜੀ ਹਾਂਜੀ, ਧੰਨਵਾਦ ਜੀ।
ਓਕੇ, ਚੱਲ ਕਰ ਦੋ।
ਸਟਾਰਟ ਹੋ ਗਏ ਸਰ।
ਇਹ ਜੀ ਟਰਪਈ ਪਿੰਡ ਆ ਜੀ। ਟਰਪਈ ਪਿੰਡ ਦੇ ਸਾਰੇ ਵੀਰ ਭਰਾ ਬੈਠੇ ਆ। ਇੱਥੋਂ ਦੀ ਸੋਲਾਂ ਸੌ ਸੱਤਰ ਪਝੱਤਰ ਵੋਟਾਂ ਆ ਜੀ।
ਠੀਕ ਹੈ ਜੀ।
ਤੇ ਸੋਲਾਂ ਸੌ ਤੋਂ ਸੱਤਰ ਪਝੱਤਰਾਂ ਚੋਂ ਇੱਥੇ ਪੰਦਰਾਂ ਸੋਲਾਂ ਸੌ ਵੋਟ ਪੋਲਿੰਗ ਹੋ ਜਾਂਦੀ ਆ।
ਠੀਕ ਹੈ ਜੀ।
ਤੇ ਐਤਕਾਂ ਥੋੜਾ ਜਿਹਾ
ਹੁਣ ਤੱਕ ਕਿੰਨੀ ਹੋ ਚੁੱਕੀ ਆ? ਤਿੰਨ ਵੱਜ ਗਏ ਆ।
ਹੁਣ ਤੱਕ ਅਹ, ਪੋਲ ਕੋਈ ਸਾਢੇ ਤਿੰਨ ਸੌ ਚਾਰ ਸੌ ਦੇ ਏੜ ਗੇੜ ਪੰਜ ਸੌ ਦੇ ਕਰੀਬ ਹੋ ਹੀ ਗਈ ਆ।
ਠੀਕ ਹੈ ਜੀ।
ਹਾਂਜੀ, ਤੇ ਐਰਕਾਂ ਥੋੜੀ ਜਿਹੀ ਸਲੋ ਚੱਲਣ ਡਈ ਆ। ਇੱਕ ਤੇ ਸਾਡੇ ਪਿੰਡ ਦੋ ਤਿੰਨ ਵਿਆਹ ਵਾ, ਪਬਲਿਕ ਬਾਹਰ ਗਈ ਆ, ਤੇ ਉਹਦਾ ਕਰਕੇ ਐਰਕਾਂ ਵੋਟ ਜਿਹੜੀ ਆ ਇੰਨੀ ਪੋਲਿੰਗ ਨਹੀਂ ਹੋਣੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਓਕੇ ਜੀ। ਹਾਂਜੀ, ਇਹ ਕਿਹੜਾ ਪਿੰਡ ਹੈ ਸਰ ਜੀ?
ਭੈਣੀ ਲਿੱਦੜ। ਭੈਣੀ ਲਿੱਦੜ।
ਤੇ ਵੋਟਾਂ ਜਿਹੜੀਆਂ ਵਾ ਸ਼ਾਂਤਮਈ ਤਰੀਕੇ ਨਾਲ ਪੈ ਰਹੀਆਂ ਨੇ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਚੱਲ ਕਰ ਦਿੰਦਾ।